ਅੰਮ੍ਰਿਤਸਰ ਪੁਲਿਸ ਨੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਕਿ ਅੰਮ੍ਰਿਤਸਰ ਦੇ ਬਾਈਪਾਸ ਇਲਾਕੇ ਦੇ ਵਿੱਚ ਲੁੱਟ ਦੀ ਵੱਡੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇੱਥੋਂ ਤੱਕ ਕਿ ਵਿਆਹ ਸ਼ਾਦੀ ਤੋਂ ਜਿਹੜੇ ਲੋਕ ਆਪਣੇ ਘਰਾਂ 'ਚ ਵਾਪਸ ਜਾਂਦੇ ਸੀ ਜਾਂ ਮੰਦਰ ਮੱਥਾ ਟੇਕ ਕੇ ਲੋਕ ਵਾਪਸ ਜਾਂਦੇ ਸੀ, ਤਾਂ ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਤਾਂ ਤਿੰਨ ਦੋਸ਼ੀ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੀ ਗ੍ਰਿਫਤ 'ਚ ਨੇ। ਉਹਨਾਂ ਉਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਚੋਰੀ ਦੀ ਇੱਕ ਐਕਟਿਵਾ ਵੀ ਬਰਾਮਦ ਕੀਤੀ ਗਈ ਹੈ ਤੇ ਹੋਰ ਵੀ ਅ, ਸੋਨੇ ਦਾ ਸਮਾਨ ਜਿਹੜਾ ਹੈ ਉਹ ਵੀ ਬਰਾਮਦ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਉਹਨਾਂ ਦੋਸ਼ੀਆਂ ਦੀਆਂ ਸਾਂਝੀਆਂ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਪੁਲਿਸ ਦੇ ਅਧਿਕਾਰੀ ਇਸ ਵੇਲੇ ਇਸ ਮਾਮਲੇ 'ਚ ਪ੍ਰੈਸ ਕਾਨਫਰੰਸ ਵੀ ਕਰ ਰਹੇ। ਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਸੋਨੇ ਦੇ ਆਭੂਸ਼ਣ ਹੁੰਦੇ ਨੇ, ਜਿਹੜੇ ਕਿ ਸੋਨਾ ਲੋਕ ਪਾਉਂਦੇ ਨੇ, ਉਹ ਸੋਨਾ ਜਿਹੜਾ ਹੈ ਇਹਨਾਂ ਪਾਸੋਂ ਰਿਕਵਰ ਕੀਤਾ ਗਿਆ ਹੈ। ਤਾਂ ਉਹ ਸੋਨੇ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਤੇ ਤਿੰਨੋਂ ਦੋਸ਼ੀ ਜਿਹੜੇ ਨੇ ਉਹ ਇਸ ਵੇਲੇ ਪੁਲਿਸ ਦੀ ਗ੍ਰਿਫਤ 'ਚ ਨੇ ਔਰ ਸੋਨਾ ਜਿਹੜਾ ਹੈ ਜੋ ਲੋਕਾਂ ਨੇ ਆਪਣੇ ਹੱਥਾਂ 'ਚ ਜਾਂ ਕੰਨਾਂ 'ਚ ਪਾਇਆ ਹੁੰਦਾ ਸੀ, ਤਾਂ ਉਸ ਨੂੰ ਵੀ ਅ, ਲੁੱਟ ਕੇ ਫਰਾਰ ਹੋ ਜਾਂਦੇ ਸਨ। ਤਾਂ ਇਸ ਤਰ੍ਹਾਂ ਦੀ ਬਹੁਤ ਸਾਰੀ ਸੀਸੀਟੀਵੀ ਵੀ ਸਾਹਮਣੇ ਆਈਆਂ ਸੀ, ਜੋ ਕਿ ਅ, ਸ਼ਹਿਰ ਦੇ ਪੁਲਿਸ ਤੰਤਰ ਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਸੀ। ਲੇਕਿਨ ਉਸ ਦੇ ਵਿੱਚ ਕਿ ਇਹ ਤਿੰਨ ਜਿਹੜੇ ਨੌਜਵਾਨ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਹੜੀ ਕਿ ਚੋਰੀ ਦੀ ਐਕਟਿਵਾ ਦੇ ਵਿੱਚ ਅ, ਸਵਾਰ ਹੋ ਕੇ ਵਾਰਦਾਤਾਂ ਕਰਦੇ ਸਨ। ਸਾਡੇ ਨਾਲ ਏਸੀਪੀ ਵਰਿੰਦਰ ਖੋਸਾ ਜੀ ਮੌਜੂਦ ਨੇ। ਸਰ, ਕੀ ਡਿਟੇਲਸ ਨੇ ਜੀ ਇਹਨਾਂ ਦੀ ਸਾਰੀਆਂ, ਕਿਉਂਕਿ ਕਾਫੀ ਵਾਰਦਾਤਾਂ ਪਿਛਲੇ ਸਮੇਂ 'ਚ ਹੋਈਆਂ ਸੀ?
ਅ, ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ ਬਾਈ ਮਈ ਨੂੰ ਸਾਨੂੰ ਅ, ਇੱਕ ਸ਼ਖਸ ਕੀਮਤੀ ਲਾਲ, ਜੋ ਕਿ ਗੁਰੂ ਨਾਨਕ ਅ, ਨਗਰ ਦੇ ਰਹਿਣ ਵਾਲੇ ਨੇ, ਇਹਨਾਂ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਦੋਂ ਇਹ ਆਪਣੇ ਘਰ ਨੂੰ ਐਕਟਿਵਾ ਤੇ ਆ ਰਹੇ ਸਨ ਤਾਂ ਦੋ ਮੁੰਨੇ ਨੌਜਵਾਨ ਐਕਟਿਵਾ ਤੇ ਆਉਂਦੇ ਹਨ ਤੇ ਇਹਨਾਂ ਦਾ ਰਸਤਾ ਰੋਕ ਕੇ ਇਹਨਾਂ ਕੋਲੋਂ ਚੈਨ, ਸੋਨੇ ਦੀ ਚੈਨ ਤੇ ਲੋਕੇਟ, ਇਸ ਤੋਂ ਇਲਾਵਾ ਇੱਕ ਸੋਨੇ ਦੀ ਰਿੰਗ ਇਹਨਾਂ ਕੋਲੋਂ ਖੋਹ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਜਿਸ ਤੋਂ ਬਾਅਦ ਸਾਡੀ ਐਸਐਚਓ ਸਦਰ ਤੇ ਚੌਂਕੀ ਇੰਚਾਰਜ ਵਿਜੇ ਨਗਰ ਤੁਰੰਤ ਮੌਕੇ ਦਾ ਜਾਇਜ਼ਾ ਲੈ ਕੇ ਜੋ ਮਦਈ ਦੇ ਬਿਆਨਾਂ ਤੇ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ ਟੂ, ਚੌਂਤੀ ਆਈਪੀਸੀ ਤੇ ਪੱਚੀ ਸਤਾਈ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਜਾਂਦਾ ਵਾ। ਇਸ ਤੋਂ ਬਾਅਦ ਸਾਡੀਆਂ ਸਬ ਡਿਵੀਜ਼ਨ ਨਾਰਥ ਦੀਆਂ ਅ, ਸਾਰੀਆਂ ਟੀਮਾਂ, ਜੋ ਸੀਸੀਟੀਵੀ ਟੀਮ ਨੇ ਬੜੀ ਮਿਹਨਤ ਦੇ ਨਾਲ, ਜਦੋਂ ਅਸੀਂ ਐਕਟਿਵਾ ਦਾ ਪਿੱਛਾ ਕਰਦੇ ਹਾਂ ਤਾਂ ਐਕਟਿਵਾ ਦਾ ਨੰਬਰ ਅ, ਜੋ ਕਿ P B zero two C S ਬਾਹਠ ਸੌ ਪੰਜ ਰੀਡ ਹੁੰਦਾ ਵਾ, ਤਾਂ ਅਸੀਂ ਐਕਟਿਵਾ ਦੇ ਅਸਲ ਮਾਲਕ, ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ ਪਰਮਜੀਤ ਸਿੰਘ, ਉਹਦੇ ਤੱਕ ਪਹੁੰਚਦੇ ਹਾਂ। ਸਾਨੂੰ ਲੱਗਦਾ ਕਿ ਅਸੀਂ ਆਪਣੇ ਅਸਲ ਦੋਸ਼ੀ ਤੱਕ ਪਹੁੰਚ ਗਏ, ਉਸ ਬੰਦੇ ਨੂੰ ਫੜ ਕੇ ਸਾਡੀ ਹੁਣੇ ਰਿਕਵਰੀ ਹੋ ਜਾਊਗੀ। ਬਟ ਜਦੋਂ ਅਸੀਂ ਉਸ ਮਾਲਕ ਤੱਕ ਪਹੁੰਚਦੇ ਹਾਂ ਤਾਂ ਸਾਨੂੰ ਇੱਕ ਨਵੀਂ ਕਹਾਣੀ ਦੱਸਦਾ ਕਿ ਦਸ ਪੰਦਰਾਂ ਦਿਨ ਪਹਿਲਾਂ ਉਸ ਦੀ ਐਕਟਿਵਾ ਕੰਬੋਹ ਥਾਣੇ ਦੇ ਏਰੀਏ ਵਿੱਚ ਪਹਿਲਾਂ ਹੀ ਖੋਹ ਹੋ ਚੁੱਕੀ ਹੈ, ਜਿਸ ਬਾਰੇ ਕੰਬੋਹ ਥਾਣੇ ਵਿਖੇ ਇੱਕ ਮੁਕੱਦਮਾ ਵੀ ਦਰਜ ਹੁੰਦਾ ਵਾ। ਜਦੋਂ ਅਸੀਂ ਸਾਡੀ ਟੀਮ ਅੱਗੇ ਇਹ ਮੁਕੱਦਮਾ ਛੱਡ ਕੇ ਉਸ ਮੁਕੱਦਮੇ ਦੀ ਟਰੇਸ ਕਰਨਾ ਸ਼ੁਰੂ ਕਰਦੀ ਆ, ਤਾਂ ਅਸੀਂ ਇਹ ਚੀਜ਼ ਸਾਡੇ ਸਾਹਮਣੇ ਆਉਂਦੀ ਆ ਕਿ ਇਹ ਐਕਟਿਵਾ X U V, ਜੋ ਕਿ ਦਿੱਲੀ ਨੰਬਰ ਸੀ, ਉਸ ਤੇ ਕੋਈ ਚਾਰ ਤੋਂ ਪੰਜ ਨੌਜਵਾਨ ਉਸ ਅ, ਆਉਂਦੇ ਹਨ ਤੇ ਐਕਟਿਵਾ X U V ਤੇ ਲੱਦ ਕੇ ਖੋਹ ਕਰਕੇ ਉੱਥੋਂ ਲੈ ਜਾਂਦੇ ਹਨ। ਜਦੋਂ ਅਸੀਂ ਐਕਸ ਯੂ ਵੀ ਦਾ ਪਿੱਛਾ ਕੀਤਾ ਤਾਂ ਅਸੀਂ ਜੋ X U V ਦਾ ਅਸਲ ਮਾਲਕ ਸੀਗਾ, ਜਿਸ ਦਾ ਨਾਮ ਅ, ਬਲਜੀਤ ਸਿੰਘ, ਜੋ ਕਿ ਯੂ ਐਸ ਏ ਤੋਂ ਡਿਪੋਰਟ ਹੋ ਕੇ ਆਇਆ ਸੀਗਾ, ਅਸੀਂ ਉਸ ਤੱਕ ਪਹੁੰਚਦੇ ਹਾਂ। ਜਦੋਂ ਉਸ ਨੂੰ ਇਸ ਬਾਰੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਸਾਨੂੰ ਲੱਗਦਾ ਕਿ ਇਹ ਤਾਂ ਬੰਦਾ ਬਾਹਰੋਂ ਆਇਆ, ਕਿਸੇ ਖੋਹ ਦੇ ਵਿੱਚ ਕਿਵੇਂ ਸ਼ਾਮਲ ਹੋ ਸਕਦਾ ਵਾ। ਬਟ ਸਾਡੀ ਟੀਮ ਨੇ ਬੜੀ ਹੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਦੋਂ ਉਸ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਤਾਂ ਉਹ ਇਸ ਨੂੰ ਅ, ਮੰਨਦਾ ਵਾ ਕਿ ਉਸਨੇ ਬਾਕੀ ਹੋਰ ਤਿੰਨ ਦੋਸ਼ੀਆਂ ਦੇ ਨਾਲ, ਜਿਨ੍ਹਾਂ ਦਾ ਨਾਮ ਹੈ ਬੌਬੀ ਪੁੱਤਰ ਯੂਨਸ, ਵਿਸ਼ਾਲ ਉਰਫ ਪ੍ਰਿੰਸ ਤੇ ਤੀਜੇ ਦਾ ਨਾਮ ਹੈ ਜੱਜ, ਜੋ ਕਿ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਨੇ। ਇਹਨਾਂ ਨਾਲ ਰਲ ਕੇ ਉਸਨੇ ਇਹ ਐਕਟਿਵਾ ਕੰਬੋਹ ਥਾਣੇ ਤੋਂ ਖੋਹ ਕੀਤੀ ਹੈ ਤੇ ਇਸ ਪਾਸ ਪਿੱਛੇ ਉਹਨਾਂ ਦਾ ਸੀ ਕਿ ਇਸ ਐਕਟਿਵਾ ਦੇ ਨਾਲ ਹੋਰ ਇਹ ਕਈ ਵਾਰਦਾਤਾਂ ਨੂੰ ਅੰਜਾਮ ਦੇਣਾ ਚਾਹੁੰਦੇ ਨੇ।
ਕਿੰਨੇ ਕੁ ਵਾਰਦਾਤਾਂ, ਕਿਹਨਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਇਹ ਲੋਕ?
ਇਹ ਜੀ ਹੁਣ ਤੱਕ ਇਹਨਾਂ ਤੋਂ ਜੋ ਕਰੀਬ ਪੰਜ ਤੋਂ ਸੱਤ ਵਾਰਦਾਤਾਂ ਸਾਹਮਣੇ ਆਈਆਂ ਹਨ, ਜਿਸ ਜਿਨ੍ਹਾਂ ਵਿੱਚੋਂ ਚਾਰ ਦੇ ਕਰੀਬ ਤਾਂ ਮੁਕੱਦਮੇ ਸਾਡੇ ਨਾਰਥ ਸਬ ਡਿਵੀਜ਼ਨ ਦੇ ਵਿੱਚ ਹੀ ਦਰਜ ਨੇ।
ਹੂੰ
ਇਹਨਾਂ ਦਾ ਮੋਡਸ ਆਪਰੈਂਡੀ ਇਹ ਰਹਿੰਦਾ ਸੀ ਕਿ ਜੋ ਵੀ ਬੰਦਾ ਕੋਈ ਮੰਦਰ ਤੋਂ, ਕੋਈ ਵਿਆਹ ਸ਼ਾਦੀ ਤੋਂ ਜਾਂ ਕੋਈ ਹਸਬੈਂਡ ਵਾਈਫ ਆਉਂਦੇ ਸੀ ਤਾਂ ਇਹ ਦੂਰੋਂ ਹੀ ਦੇਖ ਲੈਂਦੇ ਸੀ ਕਿ ਕਿਸ ਕਿਸ ਦੇ ਸੋਨਾ ਪਾਇਆ ਹੋਇਆ ਵਾ ਤੇ ਇਹ ਮੇਨ ਸੋਨੇ ਨੂੰ ਹੀ ਟਾਰਗੇਟ ਕਰਦੇ ਸਨ।
ਹੂੰ ਤੇ ਸੋਨੇ ਦੇ ਆਭੂਸ਼ਣ ਲਾਹ ਲੈਂਦੇ ਸੀ ਉਹਨਾਂ ਦੇ?
ਬਿਲਕੁਲ ਜੀ, ਜਿਵੇਂ ਕਿ ਇਹਨਾਂ ਨੇ ਇਸ ਮੁਕੱਦਮੇ ਦੇ ਵਿੱਚ, ਜਿਵੇਂ ਤੁਸੀਂ ਕੈਮਰੇ ਤੇ ਦੇਖ ਰਹੇ ਹੋ ਕਿ ਇਹਨਾਂ ਨੇ ਲੋਕੇਟ, ਸੋਨੇ ਦੀ ਚੈਨ ਨਾਲ ਇੱਕ ਮੁੰਦਰੀ ਇਹਨਾਂ ਨੇ ਖੋਹ ਕੀਤੀ ਸੀ। ਇਸੇ ਤਰੀਕੇ ਨਾਲ ਇਹਨਾਂ ਨੇ ਕੁਝ ਦਿਨ ਪਹਿਲਾਂ ਮਜੀਠਾ ਰੋਡ ਥਾਣੇ ਵਿਖੇ ਹਸਬੈਂਡ ਵਾਈਫ ਜੋ ਕਿ ਮੋਟਰਸਾਈਕਲ ਤੇ ਆ ਰਹੇ ਸਨ, ਇਹਨਾਂ ਨੂੰ ਰੋਕ ਕੇ ਇਹਨਾਂ ਕੋਲੋਂ ਚਾਰ ਮੁੰਦਰੀਆਂ ਖੋਹ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਵਿੱਚ ਉਹਨਾਂ ਨਾਲ ਕਾਫੀ ਧੱਕਾ ਮੁੱਕੀ ਵੀ ਕਰਦੇ ਨੇ, ਉਹਨਾਂ ਨਾਲ ਕਾਫੀ ਮਤਲਬ ਇਹਨਾਂ ਦੀ ਹੱਥੋਂ ਪਾਈ ਵੀ ਹੁੰਦੀ ਹੈ।
ਜੀ। ਹੂੰ
ਇਸ ਤੋਂ ਪਹਿਲਾਂ ਨੇ ਰਣਜੀਤ ਐਵਨਿਊ ਵਿਖੇ ਇੱਕ ਬਜ਼ੁਰਗ ਨੌਜਵਾਨ ਬਜ਼ੁਰਗ ਤੋਂ ਆਈਟੀਆਈ ਪਾਰਕ ਦੇ ਨਜ਼ਦੀਕ ਡਾਇਮੰਡ ਦੀ ਮੁੰਦਰੀ ਖੋਹ ਕੀਤੀ ਸੀ, ਉਸ ਮੁਕੱਦਮੇ ਵਿੱਚ ਹੀ ਵਾਂਟਡ ਸਨ।
ਹੂੰ
ਚੌਥਾ ਮੁਕੱਦਮਾ ਇਹਨਾਂ ਨੇ ਸਿਵਲ ਲਾਈਨ ਥਾਣੇ ਵਿਖੇ ਲਾਰੈਂਸ ਰੋਡ ਤੇ, ਮਾਲ ਰੋਡ ਤੇ ਇੱਕ ਸ਼ਖਸ ਕੋਲੋਂ ਸੋਨੇ ਦੀ ਚੈਨ ਖੋਹ ਕੀਤੀ ਸੀ। ਸੋ ਇਹ ਟੋਟਲ ਚਾਰ ਮੁਕੱਦਮੇ ਸਾਡੇ ਨਾਰਥ ਸਬ ਡਿਵੀਜ਼ਨ ਵਿੱਚ ਹੀ ਇਹਨਾਂ ਦੇ ਖਿਲਾਫ ਦਰਜ ਨੇ ਤੇ ਇਸ ਮੁਕੱਦਮੇ ਵਿੱਚ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ, ਤੀਸਰਾ ਦੋਸ਼ੀ ਜੋ ਕਿ ਮਜੀਠਾ ਰੋਡ ਥਾਣੇ ਵਿਖੇ ਅਰੈਸਟ ਹੋਇਆ ਤੇ ਚੌਥਾ ਕੰਬੋਹ ਥਾਣੇ ਵਿਖੇ ਐਕਸਯੂਵੀ ਦਾ ਮਾਲਕ ਅਰੈਸਟ ਹੋਇਆ ਵਾ।
ਹੂੰ ਹੂੰ
ਇਹਨਾਂ ਚਾਰਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਜੋ ਇਸ ਵਾਰਦਾਤ ਦੇ ਵਿੱਚ ਇਹਨਾਂ ਨੇ ਜੋ ਪਿਸਟਲ ਦੀ ਨੋਕ ਤੇ ਖੋਹ ਕੀਤੀ ਸੀ, ਉਹ ਖਿਡੌਣਾ ਪਿਸਟਲ ਵੀ ਬਰਾਮਦ ਕਰ ਲਿਆ ਵਾ। ਇਸ ਤੋਂ ਇਲਾਵਾ ਜੋ ਸੋਨੇ ਦੀ ਚੈਨ, ਲੋਕੇਟ ਤੇ ਮੁੰਦਰੀ ਵੀ ਬਰਾਮਦ ਕਰ ਲਈ ਗਈ ਹੈ ਜੀ।
ਤੇ ਸਰ, ਕਿੰਨਾ ਕੁ ਗਦਰ ਮਚਾਇਆ ਸੀ ਇਹਨਾਂ ਨੇ?
ਜੋ ਦੇਖੋ ਜੀ ਤੁਸੀਂ, ਇਹਨਾਂ ਦੇ ਕੋਈ ਡਰ ਕੋਈ ਭੌ ਨਹੀਂ ਸੀਗਾ, ਜੋ ਕਿ ਇਹਨਾਂ ਨੇ ਹਰ ਹਰ ਵਾਰਦਾਤ ਦੇ ਵਿੱਚ ਇਹਨਾਂ ਨੇ ਮੇਨਲੀ ਗੋਲਡ ਜੋ ਪਾਇਆ ਹੋਇਆ ਸੀ ਉਸ ਚੀਜ਼ ਨੂੰ ਟਾਰਗੇਟ ਕੀਤਾ ਸੀ। ਸਾਡੀਆਂ ਟੀਮਾਂ ਬੜੀ ਮਿਹਨਤ ਨਾਲ ਇਹਨਾਂ ਦੇ ਪਿੱਛੇ ਲੱਗੀਆਂ ਹੋਈਆਂ ਸਨ, ਬਟ ਜਿਵੇਂ ਕਿ ਇਹਨਾਂ ਨੇ ਹਰ ਤਰੀਕੇ ਨਾਲ ਆਪਣੇ ਮੂੰਹ ਕਵਰ ਕੀਤੇ ਹੁੰਦੇ ਸੀ, ਜੋ ਐਕਟਿਵਾ ਜੋ ਇਹ ਵਰਤਦੇ ਸੀ ਉਸ ਐਕਟਿਵਾ ਤੇ ਇਹਨਾਂ ਨੇ ਖੋਹ ਕਰਕੇ ਉਸ ਐਕਟਿਵਾ ਲਈ ਹੋਈ ਸੀ ਤਾਂ ਕਿ ਇਹ ਅਸਲ ਮਾਲਕ ਤੱਕ ਇਹਨਾਂ ਤੱਕ ਅਸੀਂ ਪਹੁੰਚ ਹੀ ਨਾ ਪਾਈਏ।
ਹੂੰ ਹੂੰ ਹੂੰ
ਸੋ ਇਹਨਾਂ ਨੇ ਬੜੀ ਹਰ ਹੱਥਕੰਡੇ ਅਪਣਾਏ, ਬਟ ਟੀਮ ਨੇ ਬੜੇ ਹੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਸ ਚੀਜ਼ ਨੂੰ ਇਨਵੈਸਟੀਗੇਟ ਕੀਤਾ ਤੇ ਅਸਲ ਦੋਸ਼ੀਆਂ ਤੱਕ ਪਹੁੰਚ ਕੇ ਜੋ ਮਦਈ ਦਾ ਬਣਦਾ ਮਾਲ ਸੀਗਾ ਉਹ ਵੀ ਰਿਕਵਰ ਕੀਤਾ। ਬਹੁਤ ਜਲਦੀ ਅਸੀਂ ਮਾਲਕ ਸਪੁਰਦਾਰੀ ਤੇ ਉਸ ਜੋ ਹੱਕਦਾਰ ਉਸ ਤੱਕ ਪਹੁੰਚਾਵਾਂਗੇ ਜੀ।
ਕਿੰਨੀ ਕੁ ਠੱਲ ਪਏਗੀ ਜੀ ਇਹਨਾਂ ਦੇ ਬਾਰੇ?
ਜੋ ਦੇਖੋ ਜੀ, ਹਰ ਦੂਜੇ ਦਿਨ ਚੌਥੇ ਦਿਨ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਤਾਂ ਹੁਣ ਇਹ ਇਹਨਾਂ ਤੇ ਚਾਰ ਮੁਕੱਦਮੇ ਦਰਜ ਹੋ ਗਏ ਨੇ।
ਹੂੰ
ਮੈਨੂੰ ਲੱਗਦਾ ਕਿ ਇਹ ਜਲਦੀ ਬੇਲ ਤੇ ਬਾਹਰ ਆਉਣਗੇ, ਇਹ ਸਜ਼ਾਵਾਂ ਕੱਟ ਕੇ ਬਾਹਰ ਆਉਣਗੇ ਜੀ।
ਤੇ ਹੋਰ ਕੁਝ ਹੋਰ ਕੋਈ ਕੇਸ ਜਿਹੜੇ ਹੋਰ ਵੀ ਹੈਗੇ ਨੇ, ਉਹਨਾਂ 'ਚ ਵੀ ਇਨਵੈਸਟੀਗੇਸ਼ਨ ਕੀਤੀ ਜਾਏਗੀ?
ਮੈਂ ਤੁਹਾਨੂੰ ਜੀ ਚਾਰ ਕੇਸ ਤਾਂ ਸਿਰਫ ਨਾਰਥ ਸਬ ਡਿਵੀਜ਼ਨ ਦੇ ਦੱਸ ਚੁੱਕਾ, ਜਿਨ੍ਹਾਂ ਵਿੱਚ ਇਹਨਾਂ ਨੇ ਗੋਲਡ, ਡਾਇਮੰਡ, ਸੋਨੇ ਦੀਆਂ ਮੁੰਦਰੀਆਂ, ਚੈਨਾਂ ਖੋਹ ਕੀਤੀਆਂ ਸਨ, ਜੋ ਕਿ ਸਾਡਾ ਟਰੇਸ ਹੋਇਆ ਵਾ।
ਹੂੰ ਤੇ ਸਾਰਾ ਸੋਨਾ ਸਾਰਾ ਸੋ ਸੋਨਾ ਸਰ ਸੋਨਾ ਵੇਚ ਦਿੰਦੇ ਸੀ ਕਿ ਸੋਨਾ ਮਤਲਬ ਕੀ ਕਰਦੇ ਕੀ ਸੀ?
ਇਸ ਤੋਂ ਇਲਾਵਾ ਬਾਕੀ ਪੂਰੇ ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਹਾਂ ਕਿ ਹੋਰ ਕਿੰਨੀਆਂ ਕਿਹਨਾਂ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ। ਬਿਲਕੁਲ ਜੀ, ਕੁਝ ਸੋਨਾ ਇਹ ਵੇਚ ਦਿੰਦੇ ਸੀ, ਕੁਝ ਆਪਣੇ ਕੋਲ ਵੀ ਰੱਖਿਆ ਹੋਇਆ ਸੀ। ਸੋ ਅਲੱਗ-ਅਲੱਗ ਤਰੀਕੇ ਨਾਲ ਇਹ ਸੋਨੇ ਨੂੰ ਡਿਸਪੋਜ਼ ਆਫ ਕਰਦੇ ਸੀ।
ਤੁਸੀਂ ਵੇਖ ਸਕਦੇ ਹੋ ਕਿ ਸੋਨੇ ਦੀ ਰਿਕਵਰੀ ਵੀ ਕੀਤੀ ਗਈ ਹੈ ਅੰਮ੍ਰਿਤਸਰ ਪੁਲਿਸ ਵੱਲੋਂ ਔਰ ਅ, ਤੁਸੀਂ ਦੇਖ ਸਕਦੇ ਹੋ ਕਿ ਤਿੰਨੋਂ ਨੌਜਵਾਨ ਜਿਹੜੇ ਇਸ ਵੇਲੇ ਕਾਬੂ ਕੀਤੇ ਗਏ ਨੇ ਔਰ ਵੱਡੀਆਂ ਵਾਰਦਾਤਾਂ ਇਹਨਾਂ ਵੱਲੋਂ ਕੀਤੀਆਂ ਗਈਆਂ ਸੀ ਔਰ ਅਕਸਰ ਜ਼ਿਆਦਾਤਰ ਸੋਨਾ ਸੋਨੇ ਨੂੰ ਟਾਰਗੇਟ ਕਰਦੇ ਸਨ, ਕਿਉਂਕਿ ਜੋ ਵੀ ਵਿਅਕਤੀ ਆਂਦਾ ਸੀ ਸ਼ਾਮ ਵੇਲੇ ਜਾਂ ਮੰਦਿਰ ਤੋਂ ਜਾਂ ਕਿਤੋਂ ਵੀ ਇਸ ਰਾਹਗੀਰ ਲੱਭਦਾ ਸੀ ਤਾਂ ਉਸ ਨੂੰ ਘੇਰ ਕੇ ਮਾਰਕੀਟ ਕਰਦੇ ਸੀ ਤੇ ਉਸ ਤੋਂ ਬਾਅਦ ਉਸ ਦੇ ਪਾਸੋਂ ਇਹ ਸੋਨੇ ਦੇ ਜਿਹੜੇ ਗਹਿਣੇ ਸੀ ਉਹ ਲਵਾ ਲੈਂਦੇ ਸੀ ਤੇ ਉਸ ਤੋਂ ਬਾਅਦ ਸੋਨੇ ਦੇ ਗਹਿਣਿਆਂ ਦੀ ਲੁੱਟ ਕਰਦੇ ਸਨ। ਤਾਂ ਸੋਨੇ ਦੇ ਗਹਿਣੇ ਵੀ ਤੁਸੀਂ ਵੇਖ ਸਕਦੇ ਹੋ। ਤਾਂ ਤਿੰਨ ਨੌਜਵਾਨ ਜਿਹੜੇ ਕਾਬੂ ਕੀਤੇ ਗਏ ਨੇ, ਤਾਂ ਪੁਲਿਸ ਦੀ ਵੱਡੀ ਰਿਕਵਰੀ ਇਸ ਵੇਲੇ ਸਾਹਮਣੇ ਆ ਰਹੀ ਹੈ। ਬੀਤੇ ਕੁਝ ਸਮੇਂ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਹੋਈਆਂ ਸੀ ਤੇ ਉਹਨਾਂ ਲੁੱਟ ਦੀਆਂ ਵਾਰਦਾਤਾਂ ਨੂੰ ਹੱਲ ਕਰਨ ਦਾ ਕੰਮ ਪੁਲਿਸ ਵੱਲੋਂ ਕੀਤਾ ਗਿਆ ਹੈ। ਤਾਂ ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਜਿਹੜੇ ਬਾਕੀ ਹੋਰ ਵੀ ਬਹੁ- ਬਹੁਤ ਸਾਰੇ ਮੁਕੱਦਮੇ ਨੇ, ਕਿਉਂਕਿ ਬਹੁਤ ਸਾਰੀ ਸੀਸੀਟੀਵੀ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਕੀ ਸੱਚ ਸਾਹਮਣੇ ਆਉਂਦਾ ਹੈ। ਲੇਕਿਨ ਵੱਡੀ ਰਿਕਵਰੀ ਸਾਹਮਣੇ ਆਈ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।